ਦੇ ਆਹਾਰ ਅਗਨ ਮਹਿ ਰਾਖੈ, ਐਸਾ ਖਸਮ ਹਮਾਰਾ।
ਉੱਥੇ ਆਹਾਰ ਦਿੱਤਾ ਤੈਨੂੰ, ਉੱਥੇ ਵੀ ਦੇਖੋ, ਉੱਥੇ ਆਹਾਰ ਦੇ ਕੇ ਤੇਰਾ ਸਰੀਰ ਬਣ ਰਿਹਾ ਹੈ,
ਹੂੰ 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 ਹੂੰ
ਬਰਾਬਰ ਹੀ ਬਿਹਤਰ ਹੈ, ਉੱਥੇ ਆਹਾਰ ਜਾ ਕੇ ਭਸਮ ਹੋ ਰਿਹਾ ਹੈ।
ਠੀਕ ਹੈ ਜੀ।
ਟੈਂਪਰੇਚਰ ਇੱਕੋ ਹੀ ਹੈ, ਟੈਂਪਰੇਚਰ ਤਾਂ ਇੱਕੋ ਹੀ ਹੈ।
ਹਾਂ ਹਾਂ ਹਾਂਜੀ।
ਉੱਥੇ ਸਰੀਰ ਦਾ ਨਿਰਮਾਣ ਹੋ ਰਿਹਾ, ਇੱਕ ਪਾਸੇ ਸਰੀਰ ਮਾਂਸ ਖਾ ਕੇ ਸਰੀਰ ਦਾ ਕਿਸੇ ਦਾ ਗਲ ਰਿਹਾ, ਖਤਮ ਹੋ ਰਿਹਾ, ਨਸ਼ਟ ਹੋ ਰਿਹਾ।
ਠੀਕ। ਹੂੰ
ਇਹ ਤੋਂ ਬੜੀ ਕਰਾਮਾਤ ਕੀ ਹੋਊ?
ਹੂੰ
ਇਹ ਤੋਂ ਗਾਹਾਂ ਕੀ ਸਬੂਤ ਲੈਂਦੇ ਨੇ ਪਰਮੇਸ਼ਰ ਦਾ ਹੈ, ਜਿਹੜੇ ਕਹਿੰਦੇ ਨੇ ਹੈ ਉਹ ਨਹੀਂ।
ਹੂੰ ਹੂੰ
ਟੈਂਪਰੇਚਰ ਤਾਂ ਇੱਕੋ ਹੀ ਹੈ,
ਹਾਂਜੀ।
ਇੱਕ ਪਾਸੇ ਜੀਵਨ ਦਾਨ ਮਿਲ ਰਿਹਾ, ਇੱਕ ਪਾਸੇ ਨਸ਼ਟ ਹੋ ਰਹੀ ਹੈ ਚੀਜ਼।
ਹੂੰ
ਸਾਬਤੀ ਮੱਛੀ ਨੂੰ ਮੱਛੀ ਨਿਗਲ ਲੈਂਦੀ ਹੈ,
ਹੂੰ
ਹਜਮ ਹੋ ਜਾਂਦੀ ਹੈ, ਖਾ ਜਾਂਦੀ।
ਹੂੰ ਠੀਕ ਹੈ।
ਇੱਕ ਪਾਸੇ ਉਹਦੇ ਪੇਟ ਦੇ ਵਿੱਚ ਜਾਲਾ ਬਣ ਰਿਹਾ,
ਹੂੰ
ਉਹ ਜੋ ਜੀਵ ਪੈਦਾ ਹੋਣੇ ਨੇ।
ਹੂੰ
ਇਹ ਤਾਂ ਉਹਦੀ ਖੇਡ ਹੈ ਤੇ ਉਹੀ ਜਾਣੇ।
ਠੀਕ ਹੈ ਜੀ।
ਇਹ ਤਾਂ ਸਬੂਤ ਮਿਲਦੇ ਨੇ ਵੀ ਹਾਂ ਕੋਈ ਸੁਪਰੀਮ ਪਾਵਰ ਹੈ।
ਹੂੰ
ਜਿਹਨੇ ਮੰਨਣਾ ਮੰਨੇ, ਜਿਹਨੇ ਨਹੀਂ ਮੰਨਣਾ ਨਾ ਮੰਨੇ, ਸਾਡੀ ਸਿਹਤ ਤੇ ਕੀ ਅਸਰ ਹੈ?
ਠੀਕ ਹੈ ਜੀ।
ਜਿਹੜਾ ਮੰਨੂ ਚੰਗਾ ਰਹੂ, ਨਹੀਂ ਮੰਨੂਗਾ ਆਪਣੀ ਕਿੱਥੇ ਪਾਊਗਾ।
ਹੂੰ ਹੂੰ ਠੀਕ ਹੈ ਜੀ। ਹਾਂਜੀ। ਕੁੰਮੀ ਜਲ ਮਹਿ ਤਨ ਤਿਸ ਬਾਹਰ, ਪੰਖ ਖੀਰ ਤਿਸ ਨਾਹੀ।
ਦੇਖੋ ਕੁੰਮੀ ਜਿਹੜੀ ਹੁੰਦੀ ਹੈ ਕੱਛੂ
ਹੂੰ
ਦੀ ਬਦੀਨ, ਕੁੰਮੀ ਕੱਛੂ ਕੁੰਮਾ ਹੁੰਦਾ ਨਾ,
ਹੂੰ ਹੂੰ
ਕੁੰਮੀ ਪਾਣੀ 'ਚ ਰਹਿੰਦੀ ਹੈ, ਪਾਣੀ 'ਚ ਹੁੰਦੀ ਹੈ, ਆਂਡੇ ਬਾਹਰ ਦੇ ਜਾਂਦੀ ਹੈ,
ਹਾਂਜੀ ਹਾਂਜੀ। ਹੂੰ
ਆਂਡੇ ਤਾਂ ਬਾਹਰ ਦੇ ਲੈਂਦੇ, ਰੇਤੇ ਦੱਬ ਜਾਂਦੀ ਹੈ,
ਹਾਂਜੀ।
ਫਿਰ ਪਾਣੀ ਚਲੀ ਜਾਂਦੀ ਹੈ।
ਹੂੰ
ਆਪਣੇ ਉਹ ਜਿਹੜੇ ਬੱਚੇ ਨੇ ਉਹਦੇ ਬਾਹਰ ਹੁੰਦੇ ਨੇ,
ਹੂੰ
ਤਨ ਤੇ ਬਾਹਰ, ਤਨੂ ਬੱਚੇ ਤੇ ਬਾਹਰ ਨੇ, ਔਰ ਬੱਚਿਆਂ ਦੇ ਨਾਲ ਖੰਭ ਨੇ, ਨਾਲ ਕੁੰਮੀ ਦੇ ਦੁੱਧ ਹੁੰਦਾ, ਦੁੱਧ ਜਾ ਕੇ ਪਿਲਾਇਆ ਹੋਵੇ।
ਹੂੰ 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 ਹੂੰ
ਪੰਖ ਖੀਰ ਤਿੰਨ
ਨਾਹੀ। ਹੂੰ
ਨਹੀਂ, ਉਹ ਨਾ ਦੁੱਧ ਪੀ ਸਕਦੇ ਨੇ ਵਿਚਾਰੇ, ਨਾ ਉਹਨੂੰ ਦੁੱਧ ਮਿਲਦਾ, ਨਾ ਖੰਭ ਨੇ ਵੀ ਉੜ ਕੇ ਹੀ ਖਾ ਲੈਣ ਕੁਛ।
ਹੂੰ
ਉਹਨੇ ਦਿਨ ਭੁੱਖੇ ਰਹਿ ਕੇ ਉਹ ਪਾਣੀ ਤੱਕ ਪਹੁੰਚ ਸਕਦੇ ਨੇ।
ਹੂੰ
ਉਹਨਾਂ ਦੇ ਪਹਿਲਾਂ ਹੀ ਰਾਸ਼ਨ ਉਹਨਾਂ ਪਾਇਆ ਹੋਇਆ ਵੀ ਇਹਨਾਂ ਨੂੰ ਇੰਨਾ ਟਾਈਮ ਲੱਗੂ।
ਹੂੰ
ਪੰਖ ਖੀਰ ਤਿੰਨ ਨਹੀਂ।
ਹੂੰ ਠੀਕ ਹੈ।
ਇਸ ਕਰਕੇ ਭਰੋਸਾ ਦਵਾਇਆ ਹੋਇਆ, ਇਹਨਾਂ ਗੱਲਾਂ ਨੂੰ ਦੱਸ ਕੇ ਭਰੋਸਾ ਹੁੰਦਾ ਵੀ ਹੈਗਾ।
ਹੂੰ
ਭਰੋਸਾ ਜਿਹਨੇ ਕਰਨਾ ਕਰ ਲੂ, ਨਹੀਂ ਕਰਨਾ ਨਾ ਕਰੇ, ਸਾਡਾ ਕੀ ਰਹਿ ਜੂ।
ਠੀਕ ਹੈ।
ਹਾਂਜੀ,
ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ।
ਬਸ ਦੇਖ ਲਓ ਵੀ ਪੂਰਨ ਪਰਮਾਨੰਦ ਮਨੋਹਰ ਉਹਦਾ ਸਬੂਤ ਹੈ।
ਹੂੰ।
ਸਮਝ ਲਓ, ਦੇਖ ਲਓ ਮਨ ਦੇ ਵਿੱਚ ਵਿਚਾਰ ਕਰਕੇ ਹੈਗਾ ਕਿ ਨਹੀਂ ਹੈਗਾ।
ਹੂੰ।
ਜਿਹਨਾਂ ਨੇ ਮੰਨਣਾ ਮੰਨ ਲਓ, ਨਹੀਂ ਮੰਨਣਾ ਤੁਹਾਡੀ ਮਰਜ਼ੀ ਭਾਈ, ਨਾ ਮੰਨੋ।
ਠੀਕ ਹੈ। ਠੀਕ ਹੈ ਜੀ।
ਇਹ ਤੋਂ ਬੜਾ ਸਬੂਤ ਸਾਡੇ ਕੋਲ ਕੋਈ ਨਹੀਂ।
ਹੂੰ।
ਹਾਂਜੀ,
ਪਾਖਾਨ ਕੀਟ ਗੁਪਤ ਹੋਏ ਰਹਤਾ ਤਾਂ ਚੋ ਮਾਰਗ ਨਾਹੀ।
ਹਾਂ, ਉਹਦੇ ਪੱਥਰ ਦੀ ਮਿਸਾਲ ਦੇ ਦਿੱਤੀ, ਉਹਦੇ ਚ ਰਾਸ਼ਨ ਵੀ ਪਿਆ ਹੁੰਦਾ, ਕੀੜਾ ਵੀ ਉੱਥੇ ਪੈਦਾ, ਕੀੜਾ ਉੱਥੇ ਪੈਦਾ ਹੀ ਤਾਂ ਕਰਦਾ, ਰਾਸ਼ਨ ਪਹਿਲਾਂ ਹੀ ਪਿਆ ਹੋਇਆ ਰੱਖਿਆ ਹੋਇਆ।
ਹੂੰ ਹੂੰ
ਕਹਿੰਦੇ ਉੱਥੋਂ ਰਸਤਾ ਕੋਈ ਨਹੀਂ ਹੈ
ਹੂੰ।
ਪੱਥਰ ਦੇ ਵਿੱਚੋਂ ਕੀੜੇ ਨੂੰ ਬਾਹਰ ਆ ਕੇ ਕੁਛ ਖਾਣ ਦਾ।
ਠੀਕ ਹੈ ਜੀ।
ਇਸ ਕਰਕੇ ਉਹਦਾ ਰਾਸ਼ਨ ਉੱਥੇ ਹੀ ਰੱਖਤਾ ਉਹਨੇ, ਇਹ ਤਾਂ ਵਿਚਾਰਾ ਮਰ ਜੂਗਾ ਭੁੱਖਾ।
ਹੂੰ। ਠੀਕ ਹੈ ਜੀ।
ਉਹਨੂੰ ਇੰਨਾ ਫਿਕਰ ਹੈ ਜੀਵ ਦਾ, ਤੇ ਤੂੰ ਫੇਰ ਨਹੀਂ ਭਰੋਸਾ ਕਰਦਾ ਉੱਤੇ।
ਹੂੰ ਹੂੰ।
ਉਹ ਪੱਥਰ 'ਚ ਕੀੜਾ ਪੈਦਾ ਕੀਤਾ, ਰਾਸ਼ਨ ਪਹਿਲੇ ਰੱਖਿਆ ਉਹਨੇ ਉੱਥੇ, ਐਡਾ ਗੈਰ ਜ਼ਿੰਮੇਵਾਰ ਨਹੀਂ ਹੈਗਾ,
ਠੀਕ ਹੈ। ਹੂੰ
ਐਡਾ ਕਮਲਾ ਵੀ ਨਹੀਂ ਹੈ,
ਹੂੰ
ਕਿਉਂਕਿ ਉੱਥੇ ਰਸਤਾ ਕੋਈ ਨਹੀਂ, ਬਾਹਰ ਜਾ ਕੇ ਕੀ ਖਾਊਗਾ?
ਹੂੰ
ਕੁੰਮੀ ਦੇ ਬੱਚੇ ਤਾਂ ਜਾ ਕੇ ਤੁਰ ਕੇ ਖਾ ਲੈਣਗੇ, ਉੱਥੇ ਰਸਤਾ ਹੈਗਾ।
ਹੂੰ।
ਉਹ ਪੱਥਰ ਦਾ ਰਸਤਾ ਵੀ ਹੈ ਨਹੀਂ,
ਠੀਕ ਹੈ ਜੀ।
ਉੱਥੇ ਉੱਥੇ ਹੀ ਰਾਸ਼ਨ ਰੱਖਿਆ, ਉਹਦੇ ਮੂੰਹ ਦੇ ਮੂੰਹ ਹੀ ਰੱਖਿਆ, ਇੱਥੇ ਹੀ ਖਾਈ ਜਾ ਬੈਠਾ, ਜਾਣ ਦੀ ਲੋੜ ਨਹੀਂ ਕਿਤੇ।
ਹਾਂ ਹਾਂ। ਠੀਕ ਹੈ ਜੀ।
ਤਾਂ ਚੋ ਮਾਰਗ ਨਹੀਂ।
ਕਹੈ ਧੰਨਾ ਪੂਰਨ ਤਾਹੂ ਕੋ ਮਤਰੇ ਜੀ ਡਰਾਹੀ।
ਉਹ ਕਹਿੰਦੇ ਤੂੰ ਕਾਹਦੇ ਡਰਦਾ ਵੀ ਤੂੰ ਭੁੱਖਾ ਮਰ ਜਾਏਗਾ?
ਹੂੰ।
ਧੰਨਾ ਕਹਿੰਦਾ ਤੂੰ ਕਾਹਦੇ ਡਰੀ ਜਾਂਦਾ?
ਹਾਂਜੀ। ਹੂੰ
ਉਹ ਸਭ ਗੱਲਾਂ 'ਚ ਪੂਰਾ, ਜਿੱਥੇ ਵੀ ਹੋਵੇ ਪੱਥਰ ਉੱਥੇ ਹੀ ਪਹੁੰਚਾਇਆ ਹੋਇਆ ਉਹਦਾ ਰਿਜ਼ਕ, ਉਹਦੇ 'ਚ ਕੋਈ ਕਮੀ ਨਹੀਂ ਹੈ ਕਿਸੇ ਗੱਲ ਦੀ, ਉਹਨੂੰ ਭੁੱਲ ਨਹੀਂ ਨਾ, ਉਹ 'ਚ ਕੋਈ ਕਮੀ ਨਹੀਂ, ਉਹ ਪੂਰਨ ਸਭ ਪੱਖਾਂ ਤੋਂ।
ਹੂੰ। ਠੀਕ।
ਤੂੰ ਨਾ ਡਰ, ਕਿਉਂਕਿ ਤੂੰ ਡਰਦਾ ਤਾਂ ਹੈ, ਤੂੰ ਹੋਏਗਾ ਤੇਰੇ ਵਿੱਚ, ਤੇਰੇ ਵਾਸਤੇ ਗੱਲ ਨਹੀਂ ਹੈ ਜੇ ਕੰਮ ਕਰਨੇ, ਤਾਂ ਡਰਦਾ।
ਹੂੰ ਹੂੰ। ਠੀਕ ਹੈ।
ਡਰਦਾ ਆਦਮੀ ਤਾਂ ਹੈ, ਇਹਦੇ ਵਾਸਤੇ ਗੱਲ ਨਹੀਂ ਨਾ ਇਹ ਜੇ ਕੰਮ ਕਰਨੇ।
ਹੂੰ।
ਉਹ ਤਾਂ ਕਰ ਸਕਦਾ, ਤੈਂ ਥੋੜੀ ਕਰਨਾ। ਉਹ ਜਿਹਨੇ ਤੈਨੂੰ ਪੈਦਾ ਕੀਤਾ ਉਹਨੇ ਇੰਤਜ਼ਾਮ ਪਹਿਲਾਂ ਕੀਤਾ ਹੈ ਤੇਰਾ,
ਠੀਕ ਹੈ।
ਉਹਨੇ ਤੇਰੇ ਖੁਰਾਕ ਮਿਲਣੀ ਜਿੰਨਾ ਚਿਰ ਜੀਵਨ ਹੈ।
ਹੂੰ।
ਫਿਰ ਇੱਥੇ ਚਾਹੇ ਜਿੰਨੀ ਮਰਜ਼ੀ ਧਰਤੀ ਤੇ ਖੁਰਾਕ ਪਈ ਹੋਵੇ, ਖਾਣ ਦਾ ਵੀ ਇੱਕ ਦਾਣਾ ਫਾਲਤੂ ਹੁਕਮ ਨਹੀਂ ਹੋਣਾ।
ਠੀਕ ਹੈ ਜੀ।
ਇਸ ਕਰਕੇ ਧੰਨਾ ਕਹਿੰਦੇ ਵੀ ਡਰਨ ਦੀ ਲੋੜ ਨਹੀਂ ਹੈ, ਉਹ ਹਰ ਪੱਖ ਤੋਂ ਪੂਰਾ ਹੈ, ਕੋਈ ਕਮੀ ਨਹੀਂ ਹੈ ਉਹ 'ਚ।
ਹੂੰ। ਠੀਕ ਹੈ ਜੀ। ਹੂੰ। ਹਾਂਜੀ, ਹੁਣ ਜੀ ਜਿਹੜਾ ਭਗਤ ਧੰਨਾ ਜੀ ਦਾ ਅਖੀਰੀ ਸ਼ਬਦ ਹੈ ਧਨਾਸਰੀ ਰਾਗ ਚ, ਰਾਗ ਧਨਾਸਰੀ ਧੰਨਾ ਜੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ ਰਹਾਉ।
ਇਹ ਆਰਤੀ ਅੱਗੇ ਸੀਗੀ, ਆਰਤੀ ਲਫ਼ਜ਼ ਆਰਤੀ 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 ਲੋਕ ਕਰੀ ਗਏ ਸੀ।
ਅੱਛਾ ਜੀ।
ਆਰਤੀ ਸ਼ਬਦ ਦੇ ਅਰਥ ਹੋਰ ਸੈਂਸ ਵਿੱਚ ਚਲੇ ਗਏ ਸੀ।
ਅੱਛਾ ਜੀ।
ਧੰਨੇ ਨੇ ਆਰਤੀ ਦੀ ਜਗ੍ਹਾ ਆਰਤਾ ਕਹਿਤਾ। ਅਸਲ ਦੇ ਵਿੱਚ ਆਰਤਾ ਕਹਿਣ ਦਾ ਮਤਲਬ ਕੀ ਸੀ?
ਹੂੰ। ਅੱਛਾ ਜੀ।
ਆਰਤਾ ਫਿਰ ਕੀ ਹੁੰਦਾ? ਸਵਾਲ ਤਾਂ ਇਹ ਹੈ, ਆਰਤਾ ਤਾਂ ਥਾ ਹੀ ਨਹੀਂ ਬਾਹਰ।
ਹੂੰ ਹੂੰ। ਹਾਂਜੀ।
ਅਸਲ ਦੇ ਵਿੱਚ ਲਫ਼ਜ਼ ਜਿਹੜਾ ਆਰਤੀ ਬਣਿਆ, ਆਰਤੀ, ਆਰਤਾ।
ਹੂੰ ਹੂੰ
ਹੇ ਗੋਪਾਲ ਤੇਰਾ, ਮੈਂ ਤੇਰਾ ਹੋ ਗਿਆ, ਮੈਂ ਆ ਗਿਆ ਤੇਰੇ ਚਰਨਾਂ 'ਚ, ਪਰ ਮੈਨੂੰ ਰੰਗ ਵੀ ਚੜ ਗਿਆ, ਹੋਰ ਚੜ੍ਹ ਦੇ।
ਹੂੰ
ਮੈਂ ਆਪਣੇ ਆਪ ਨੂੰ ਤੇਰੇ ਨਾਲ ਰੰਗ ਵਿੱਚ ਰੰਗ ਲਿਆ, ਤੇਰੇ ਚਰਨਾਂ 'ਚ ਆ ਗਿਆ, ਤੇਰੇ ਕੋਲ ਆ ਗਿਆ।
ਅੱਛਾ। ਹੂੰ
ਗੋਪਾਲ ਤੇਰਾ, ਮੈਂ ਤੇਰਾ ਹੋ ਕੇ ਆ ਰੱਤਾ ਆ ਗਿਆ ਔਰ ਮੈਨੂੰ ਰੰਗ ਚੜ ਗਿਆ, ਰੰਗ ਲਿਆ ਮੈਂ ਆਪਣੇ।
ਹੂੰ ਠੀਕ ਹੈ।
ਹਾਂਜੀ,
ਜੋ ਜਨ ਤੁਮਰੀ ਭਗਤੀ ਕਰੰਤੇ ਤਿਨ ਕੇ ਕਾਜ ਸਵਾਰਤਾ ਰਹਾਉ।
ਇਹ ਇਹ ਪੱਕੀ ਗੱਲ ਹੈ, ਇਹ ਰਜਿਸਟਰਡ ਗੱਲ ਹੈ ਕਿ ਜਿਹੜੇ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਕੰਮ ਤੂੰ ਆਪੇ ਸੰਭਾਲ ਸਕਦਾ,
ਹੂੰ ਹੂੰ
ਉਹਨਾਂ ਦੇ ਵਿਗੜੇ ਹੋਏ ਕੰਮ ਸੰਭਾਲ ਸਕਦਾ।
ਹੂੰ
ਹਾਂਜੀ,
ਦਾਲ ਸੀਧਾ ਮਾਂਗੋ ਘਿਓ ਹਮਰਾ ਖੁਸ਼ੀ ਕਰੈ ਨਿਤ ਜੀਉ।
ਦਾਲ ਹੈ, ਸਿੱਧਾ ਆਟਾ ਔਰ ਘਿਓ ਹੈ, ਇਹ ਮੈਂ ਮੰਗਣਾ
ਹੂੰ ਹੂੰ ਹੂੰ
ਤੇ ਲੋੜ ਅਨੁਸਾਰ ਲੋੜ ਹੈ।
ਹੂੰ
ਇਹ ਮੇਰਾ ਜੀਵ ਹੈ ਰੋਜ਼ ਇਹ ਖੁਸ਼ੀ ਮਤਲਬ ਖਾਂਦਾ ਇਹਨੂੰ ਖੁਸ਼ੀ ਨਾਲ ਰੋਜ਼ ਖਾ ਸਕਦਾ, ਇਹ ਚੀਜ਼ ਨੂੰ ਰੋਜ਼ਾਨਾ ਖਾ ਕੇ ਖੁਸ਼ੀ ਰਹਿ ਸਕਦਾ।
ਹੂੰ ਹੂੰ ਹੂੰ
ਹੋਰ ਕੋਈ ਵੀ ਚੀਜ਼ ਰੋਜ਼ਾਨਾ ਨਹੀਂ ਲਗਾਤਾਰ ਖਾਧੀ ਜਾ ਸਕਦੀ।
ਹੂੰ
ਮਿੱਠਾ ਰੋਜ਼ ਨਹੀਂ ਅਸੀਂ ਖਾ ਸਕਦੇ।
ਹੂੰ
ਦਾਲ, ਆਟਾ, ਘਿਓ, ਇਹ ਤਿੰਨੇ ਚੀਜ਼ਾਂ ਨੇ ਇਹ ਰੋਜ਼ਾਨਾ ਮਿਲਦੀਆਂ ਨੇ ਦੋਏ ਟਾਈਮ, ਇਹ ਖਾ ਲਵਾਂਗੇ ਅਸੀਂ।
ਠੀਕ ਹੈ।
ਇਹਦੇ ਨਾਲ ਮਨ, ਇਹਨਾਂ ਤੋਂ ਮਨ ਉਬਦਾ ਨਹੀਂ ਹੈ, ਮਨ ਉਬਦਾ ਨਹੀਂ ਇਹਨਾਂ ਤੋਂ,
ਹੂੰ ਹੂੰ
ਖੁਸ਼ੀ ਨਾਲ ਖਾ ਲੈਂਦਾ।
ਹੂੰ ਤੇ ਜੇ ਆਪਾਂ ਇਹਨੂੰ ਪੜ੍ਹੀਏ ਬਾਇਓਲੋਜੀ ਦੇ ਹਿਸਾਬ ਨਾਲ ਵੀ ਇਹ ਤਾਂ ਬਹੁਤ ਬੈਲੈਂਸ ਡਾਈਟ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਦਾਲ ਚੋਂ ਪ੍ਰੋਟੀਨ ਹੈ, ਇਹਦੇ ਚੋਂ ਕਾਰਬੋਹਾਈਡਰੇਟ ਤੇ ਘਿਓ ਚੋਂ ਫੈਟ ਮਿਲਦਾ। ਇਹ ਤੋਂ ਜ਼ਿਆਦਾ ਤਾਂ ਸਰੀਰ ਨੂੰ ਡਾਈਟ ਚਾਹੀਦੀ ਨਹੀਂ ਹੁੰਦੀ। ਸਭ ਤੋਂ ਬੈਲੈਂਸ ਡਾਈਟ ਹੈ ਜੀ ਇਹ।
ਬੈਲੈਂਸ ਡਾਈਟ ਹੈ,
ਹੂੰ ਹਮਰਾ ਖੁਸ਼ੀ ਕਰੇ ਨਿਤ ਜੀਉ, ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ।
ਵਧੀਆ ਸਾਧਨ ਦੀ
ਹੂੰ
ਉਹ ਜਿਹੜਾ ਸਾਧਨ ਚੌਲਾਂ ਨੂੰ ਵੀ ਕਹਿੰਦੇ ਨੇ, ਪਾਣੀ ਵੀ ਹੈ, ਪਾਣੀ ਵੀ ਚਾਹੀਦਾ।
ਹੂੰ ਹੂੰ ਹੂੰ
ਚੌਲ ਜੇ ਮਿਲ ਜਾਣ ਤਾਂ ਵੀ ਕੋਈ ਹਰਜ ਨਹੀਂ,
ਹੂੰ
ਪਰ ਇੱਕਾ ਲਫ਼ਜ਼ ਲਾਤਾ
ਹੂੰ
ਅਨਾਜ ਵਾਂਗੂ ਸੱਤ ਸੀਕਾ, ਉਹ ਦੂਆ ਅਨਾਜ ਹੈ ਸੱਤ ਸੀਕਾ।
ਹੂੰ ਹੂੰ ਹੂੰ।
ਸੱਤ ਸੀਕਾ ਦਾ ਮਤਲਬ ਇਹ ਨਹੀਂ ਵੀ ਸੱਤ ਬਾਹਾਂ ਦਿੱਤਾ ਹੋਇਆ ਅਨਾਜ ਮੈਨੂੰ ਮਿਲੇ।
ਹੂੰ
ਜਿਹੜਾ ਅਨਾਜ ਦੂਆ ਮੰਗਿਆ ਨਾ, ਆਤਮਾ ਦੀ ਖੁਰਾਕ ਵਾਲਾ,
ਹੂੰ
ਰੋਟੀ ਕਾਟ ਕੀ ਵਾਲਾ,
ਹੂੰ
ਉਹ ਸੱਤ ਸੱਤ ਕੀ ਅਨਾਜ ਮੰਗਿਆ, ਸੱਤ ਸੀਕਾ
ਹੂੰ
ਸੱਚ ਤੋਂ ਹੀ ਪੈਦਾ ਹੋਇਆ ਹੋਇਆ ਹੋਵੇ।
ਹੂੰ ਹੂੰ
ਉਹ ਸੱਚ ਖਾਣਾ ਸੱਚ ਪਹਿਨਣਾ ਹੀ ਹੈ।
ਹੂੰ
ਆਤਮਾ ਖਾਤਰ ਸੱਚ ਦਾ ਚਾਹੀਦਾ ਖੁਰਾਕ, ਆ ਜਿਹੜਾ ਦਾ ਆਟਾ ਔਰ ਘਿਓ ਚਾਹੀਦਾ, ਦੋ ਖੁਰਾਕਾਂ ਅੱਡੋ ਅੱਡ ਹੋ ਗਈਆਂ।
ਹੂੰ। ਪਨੀਆ ਕੀ ਹੁੰਦਾ ਜੀ? ਪਨੀਆ ਤਾਂ ਜੁੱਤੀ ਕੇ ਹੈ ਸਰ, ਇਹਨਾਂ ਪਨੀਆ ਦਾ ਮਤਲਬ ਪਾਣੀ ਹੁੰਦਾ?
ਉਹ ਪਾਣੀ ਹੀ ਹੁੰਦਾ, ਪਨੀਆ ਨਹੀਂ ਹੁੰਦਾ।
ਅੱਛਾ ਜੀ।
ਉਹ ਚ ਹਾ ਹਾ ਹੁੰਦਾ।
ਤੇ ਪਨੀਆ ਛਾਦਨ ਨੀਕੇ ਤੋਂ ਫਿਰ ਕੀ ਭਾਵ ਲਵਾਂਗੇ?
ਪਨੀਆ ਪਾਣੀ,
ਅੱਛਾ ਜੀ।
ਸਾਧਨ ਭੋਜਨ
ਹੂੰ ਹੂੰ
ਸੋਹਣਾ ਜਿਹੜਾ ਹੈਗਾ, ਇਹ ਤਾਂ ਹੋ ਗਿਆ ਨਾ ਦੂਆ ਭੋਜਨ।
ਹੂੰ ਹੂੰ
ਪਨੀਆ ਸਾਧਨ ਜਿਹੜਾ ਨੀਕਾ ਸੋਹਣਾ ਹੈ, ਉਹ ਸੱਤ ਸੀ ਕਾ ਅਨਾਜ ਹੈ, ਆਤਮਾ ਦੀ ਖੁਰਾਕ ਵਾਲਾ।
ਹੂੰ ਹੂੰ ਹੂੰ
ਇਹ ਤਾਂ ਚੱਲ ਹੈ ਉਹ ਬਾਹਰਲਾ, ਇਹ ਨੀਕਾ ਨਹੀਂ ਹੈਗਾ, ਇਹ ਮਾਇਆ ਦਾ ਹੈ ਭੋਜਨ।
ਅੱਛਾ ਜੀ। ਇਹਦੇ ਚ ਤਾਂ ਮੈਲੇ ਪੈਦਾ ਹੁੰਦੀ ਹੈ।
ਹਾਂ, ਇਹ ਤੇ ਹਾਂ ਉਹ ਚ ਮੈਲ ਨਹੀਂ ਹੁੰਦੀ।
ਹੂੰ ਹੂੰ ਹਾਂਜੀ। ਗਊ ਗਊ ਭੈਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ।
ਹਾਂ, ਗਊ ਭੈਂਸ ਹੋਵੇ ਚਲੋ ਚੰਗੀ ਗੱਲ ਹੈ, ਖੇਤੀ ਕਰਨ ਵਾਲੇ ਨੂੰ ਦੁੱਧ ਚਾਹੀਦਾ ਹੀ ਹੈ।
ਹੂੰ ਹੂੰ
ਗਊ ਹੋਵੇ ਜਾਂ ਭੈਂਸ ਹੋਵੇ ਤੇ ਕੋਈ ਗੱਲ ਨਹੀਂ, ਪਰ ਦੁੱਧ ਦੇਣ ਵਾਲੀ ਹੋਵੇ।
ਹੂੰ ਠੀਕ ਹੈ ਜੀ। ਹੂੰ
ਦੁੱਧ ਦੁੱਧ ਵਾਸਤੇ ਲੈਣੀ ਹੈ, ਪੱਠੇ ਪਾਉਣ ਨੂੰ ਥੋੜੀ ਲੈਣੀ ਹੈ।
ਹੂੰ ਹੂੰ
ਆ ਵੇਰੀ
ਹੂੰ
ਇੱਕ ਤਾਜਣ ਤੁਰੀ ਚੰਗੇਰੀ, ਇੱਕ ਘੋੜੀ ਹੋਵੇ ਚੰਗੀ, ਖੇਤ ਗੇੜਾ ਗੂੜਾ ਮਾਰ ਲੂ, ਬਸ ਇਹ ਮੇਰੀ ਲੋੜ ਹੈ।
ਹੂੰ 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 ਹੂੰ
ਖੇਤ ਵੀ ਨਹੀਂ ਗੇੜਾ ਮਾਰਨਾ, ਹੁਣ ਜਾਣ ਹੋ ਗਏ ਘੋੜੀਆਂ ਹੀ ਹੁੰਦੀਆਂ ਸੀ
ਹੂੰ
ਸਫਰ ਕਰਨ ਵਾਸਤੇ, ਹੋਰ ਤਾਂ ਕੋਈ ਹੈ ਨਹੀਂ ਸੀ ਬਾਹਰ।
ਹੂੰ। ਤੇ ਇਹਦਾ ਕੋਈ ਅੰਤਰੀਵ ਭਾਵ ਨਹੀਂ ਬਣਦਾ ਗਊ ਭੈਸ ਮੰਗੋ ਲਾਵੇਰੀ ਦਾ, ਕਿ ਇਹਦਾ ਇਹ ਦੁਨੀਆ ਦਾ ਸੰਸਾਰੀ ਭਾਵ ਹੀ ਹੈ?
ਨਾ ਨਾ ਅੰਤਰਲਾ ਮੇਰੀ ਗਊ ਭੈਂਸ ਦੀ ਲੋੜ ਹੀ ਨਹੀਂ, ਅਨਾਜ ਸਾਸੀ ਕਾ ਮੰਗ ਲਿਆ ਉਹਨੇ।
ਹੂੰ
ਜੇ ਜੇ ਉਹਨੇ ਮੰਗ ਲਿਆ, ਜਿਹੜੀ ਬਾਹਰ ਦੀ ਗੱਲ ਹੈ, ਇਹ ਵੀ ਲਾਵੇਰੀ ਜਿਹੜੀ ਹੈ ਲਫ਼ਜ਼,
ਹੂੰ ਹੂੰ ਹਾਂਜੀ।
ਉਹ ਜੇ ਬੁੱਧੀ ਦੀ ਗੱਲ ਕਰੀਏ ਉਹ ਵੀ ਦੁੱਧ ਪੈਦਾ ਕਰਨ ਲਈ ਚਾਹੀਦੀ ਹੈ।
ਹੂੰ ਹੂੰ
ਅਕਲ ਜਿਹੜੀ ਮੇਰੀ ਹੈ ਲਵੇਰੀ ਹੋਵੇ
ਹੂੰ ਹੂੰ
ਤੇ ਸੱਤ ਸੀ ਕਾ ਅਨਾਜ ਖਾਂਦੀ ਹੈ ਨਾ, ਦੁੱਧ ਵੀ ਪੈਦਾ ਕਰੇ।
ਹੂੰ ਅਰੇ ਹਾਂਜੀ,
ਹਾਂ,
ਠੀਕ ਹੈ ਜੀ। ਹਾਂਜੀ।
ਦੁੱਧ ਵੀ ਪੈਦਾ ਕਰੇ ਫਿਰ ਉਹ ਇਹ ਵੀ ਖਾ ਗਿਆ ਆ ਗਿਆ ਹਰਾਮ।
ਲਾਵੇਰੀ ਹੁੰਦੀ ਜੀ ਤਾਜੀ ਤਾਜੀ ਲਾਵੇਰੀ ਕੀ ਹੁੰਦੀ? ਹਾਂਜੀ। ਲਾਵੇਰੀ ਕਿਹੜੀ ਹੁੰਦੀ ਹੈ ਵੀ ਜਿਹੜੀ ਤਾਜੀ ਸੂਈ ਹੋਵੇ ਮੱਝ?
ਉਹ ਦੁੱਧ ਦੇਣ ਵਾਲੀ ਲਵੇਰੀ ਹੁੰਦੀ ਹੈ।
ਅੱਛਾ ਜੀ।
ਜਿੰਨਾ ਚਿਰ ਦੁੱਧ ਦਿੰਦੀ ਹੈ ਲਵੇਰੀ ਹੈ।
ਅੱਛਾ ਜੀ।
ਅਸੀਂ ਕਹਿੰਦੇ ਲਵੇਰਾ ਕੀ ਹੈ?
ਹਾਂ ਹਾਂ
ਦੁੱਧ ਦੇਣ ਵਾਲਾ ਪਸ਼ੂ ਕੋਈ ਹੈ।
ਹਾਂ।
ਲਵੇਰੇ ਦਾ ਮਤਲਬ ਦੁੱਧ ਹੈ ਸਾਡੇ ਘਰ।
ਅੱਛਾ ਜੀ।
ਹਾਂ,
ਤੇ ਇਸ ਤਰ੍ਹਾਂ ਫਿਰ ਇੱਕ ਤਾਜਨ ਤੁਰੀ ਚੰਗੇਰੀ ਦਾ ਕੀ ਜੇ ਆਪਾਂ ਅੰਤਰੀ ਕੋਈ ਭਾਵ ਲੈਣਾ ਹੋਵੇ?
ਤਾਜਣ ਵੀ ਬੁੱਧੀ ਹੋਈ ਹੈ, ਮਨ ਨੂੰ ਘੋੜਾ ਕਿਹਾ ਨਾ।
ਅੱਛਾ ਜੀ।
ਤੁਰੀ ਚੰਗੀ ਹੋਵੇ, ਚੰਗੇ ਰਾਹ ਤੁਰਨ ਵਾਲੀ ਹੋਵੇ, ਚੰਗੀ ਬਾਟ ਕੱਢੇ, ਰੋਜ਼ ਸਫ਼ਰ ਤੈਅ ਕਰੇ ਜਿਹੜੇ ਰਾਹ ਚੱਲੇ ਹੋਏ ਆ, ਇਹਨਾਂ ਨਾ ਹੋਵੇ ਬੁੱਧੀ ਕੁਝ ਕਰੇ ਹੀ ਨਾ।
ਹੂੰ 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 ਹੂੰ
ਰੋਜ਼ ਸ਼ਬਦ ਵਿਚਾਰ ਕਰੇ, ਰੋਜ਼ ਕੁਝ ਨਾ ਕੁਝ ਬਾਟ ਨਵੇੜੇ,
ਹਾਂਜੀ ਹਾਂਜੀ। ਚੰਗੇ ਰਾਹ ਤੇ ਤੁਰੇ, ਨਾਲੇ ਚੰਗੇ ਰਸਤੇ ਤੇ ਤੁਰੇ।
ਹਾਂ, ਚੰਗੇ ਰਸਤੇ ਤੁਰੇ।
ਹੂੰ। ਹਾਂਜੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ।
ਘਰ ਵਾਲੀ ਜਿਹੜੀ ਹੋਵੇ ਗਿਰਣੀ, ਉਹ ਵੀ ਚੰਗੀ ਹੋਵੇ, ਕਿਉਂਕਿ ਬਹੁਤਾ ਇਹ ਧਰਮ ਵਾਲੇ ਪਾਸੇ ਨੂੰ ਇਕੱਠੇ ਜਾਣ ਦਿੰਦੀਆਂ ਨੇ।
ਹੂੰ ਹਾਂ ਹਾਂ।
ਜਿਹੜਾ ਇਹ ਧਰਮ ਸੱਚ ਧਰਮ ਹੈ ਨਾ, ਇੱਧਰ ਔਰਤਾਂ ਦੀ ਰੁਚੀ ਘੱਟ ਹੁੰਦੀ ਹੈ।
ਹੂੰ ਹੂੰ ਠੀਕ ਹੈ ਜੀ।
ਇੱਥੇ ਅਸੀਂ ਮੰਗਦੇ ਮੰਗ ਨਹੀਂ ਸਕਦੇ ਕੁਛ, ਪਦਾਰਥ ਨਹੀਂ ਮੰਗ ਸਕਦੇ ਦੁਨਿਆਵੀ, ਅਰਦਾਸ ਨਹੀਂ ਕਰ ਸਕਦੇ।
ਹਾਂ ਹਾਂ। ਹੂੰ
ਉਹ ਅਜੇ ਧਰਮ ਨੂੰ ਜ਼ਿਆਦਾ ਚੰਗਾ ਸਮਝਦੀ ਨੇ ਜਿੱਥੋਂ ਅਸੀਂ ਦੁਨਿਆਵੀ ਚੀਜ਼ਾਂ ਮੰਗ ਸਕੀਏ,
ਹੂੰ
ਸੁੱਖਾਂ ਪੂਰੀਆਂ ਹੋਣ ਜਾਂ ਹੋਵੇ ਉਹ ਹੋਵੇ। ਇੱਧਰ ਅਸੀਂ ਮੰਗ ਨਹੀਂ ਸਕਦੇ।
ਹੂੰ
ਇੱਧਰ ਤਿਆਗੇ ਤਿਆਗ ਹੈ, ਸੰਤੋਖ ਤੇ ਜ਼ਿਆਦਾ ਮੰਗਣਾ ਨਹੀਂ, ਬਹੁਤਾ ਮਾਇਆ ਵੱਲ ਭੱਜਣਾ ਨਹੀਂ।
ਹਾਂ ਹਾਂ।
ਤਾਂ ਔਰਤਾਂ ਇਹਦੇ ਵਿੱਚ ਰੁਚੀ ਘੱਟ ਰੱਖਦੀਆਂ ਨੇ ਧਰਮ ਦੇ ਵਿੱਚ।
ਹੂੰ
ਇਸ ਕਰਕੇ ਘਰ ਕੀ ਕੀਲ ਚੰਗੀ ਕਿਹਾ। ਹੁਣ ਦੇਖੋ, ਜੇ ਘਰ ਕੀ ਕੀਲ ਚੰਗੀ ਕਿਹਾ, ਇਹ ਤੋਂ ਸਾਬਤ ਹੋ ਗਿਆ ਵੀ ਔਰਤ ਤੇ ਸ਼ੰਕਾ ਕਰਦੀ ਹੈ Gurbani.
ਹੂੰ ਹੂੰ
Gurbani ਔਰਤ ਤੇ ਸ਼ੰਕਾ ਰੱਖਦੀ ਹੈ,
ਹੂੰ
ਸ਼ੰਕਾ ਨਹੀਂ ਰੱਖਦੀ, ਸੱਚ ਹੈ ਇਹ ਵੀ ਇਹਦਾ ਸੰਸਾਰ ਪੈਦਾ ਕਰਨਾ ਇਹਨੇ, ਸੰਸਾਰੀ ਉਹ ਰੱਖਣਾ, ਸੰਸਾਰ ਨਾਲ ਜੁੜਿਆ ਹੀ ਰੱਖਣਾ।
ਹੂੰ
ਸੰਸਾਰੀ ਧਨ ਨਾਲ ਪ੍ਰੇਮ, ਸੰਸਾਰੀ ਸਰੀਰ ਨਾਲ ਪ੍ਰੇਮ, ਸੰਸਾਰੀ ਪਦਾਰਥਾਂ ਨਾਲ ਪ੍ਰੇਮ, ਇਹਦਾ ਇੱਥੇ ਹੀ ਰਹਿੰਦਾ, ਇਹ ਤੋਂ ਬਾਹਰ ਨਹੀਂ ਜਾ ਸਕਦਾ।
ਹੂੰ ਠੀਕ ਹੈ ਜੀ।